ਮੈਂ ਕਾਲੀਦਲ ਦੇ ਨਾਲ ਆ ਜਹੇਦਰ ਸੋਚਾ ਸਿੰਘ ਜੀ ਲੰਗਾ ਸਾਹਿਬ ਸਾਬਕਾ ਮੰਤਰੀ ਉਹਨਾਂ ਦੇ ਨਾਲ ਆ ਜੀ ਤੇ ਮਾਮਲਾ ਜੀ ਮਾਮਲਾ ਇਹ ਹੈ ਕਿ ਸਰ ਡੇਢ ਕੁ ਮਹੀਨਾ ਪਹਿਲਾਂ ਮੈਨੂੰ ਫਰੋਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ 50 ਲੱਖ ਦੀ ਮੰਗ ਕਰਦੇ ਤੇ ਕੁਝ ਬੰਦੇ ਇਥੋਂ ਤੇ ਵੀ ਲਗਭਗ ਹੋਣ ਗਏ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲ ਦੇਣਾ ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦਸੀ ਤੇ ਇਹ ਵੀ ਜਿਹੜਾ ਫਰੋਤੀਆਂ ਮੰਗ ਰਿਹਾ ਵਾ ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਦੇਰ ਕੋ ਪੈਸੇ ਨਹੀਂ ਲੈਣੇ ਤੈਨੂੰ ਮਾਰ ਦੇਣਾ ਤੂੰ ਨਿਕਲ ਕੇ ਦਸੀ ਤੇ ਮੈਨੂੰ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਦਰਜ ਕੀਤੀ ਸੀ ਤੇ ਡੇਢ ਕੰਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ ਇੱਕ ਦਿਨ ਛੱਡ ਕੇ ਦੂਜੇ ਦਿਨ ਇੱਕ ਦਿਨ ਛੱਡ ਕੇ ਦੂਜੇ ਦਿਨ ਤੇ ਹੁਣ ਮੈਨੂੰ ਇਹਨਾਂ ਨੇ ਅਰਸੋ ਚੌਥੀ ਗੱਲ ਉਹ ਦਿਨ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ ਆਈਫੋਨ ਤੇ ਅਨਨੌਨ ਲੱਗਾ ਤੇ ਅੱਜ ਰਾਤ 3 ਤਰੀਕ ਸਵੇਰੇ 4 4 ਤਰੀਕ ਬਣ ਗਈ ਤੇ 3:53 ਕਮਿੰਟ ਦੇ ਉੱਤੇ ਮੋਟਰਸਾਈਕਲ ਆਇਆ ਉੱਤੇ ਭੌਂਕਾਂ ਦੀ ਆਵਾਜ਼ ਆਈ ਆ ਮੈਂ ਬਾਹਰ ਉੱਠਿਆ ਵਾਂ ਛੱਤ ਤੇ ਗਿਆ ਵਾਂ ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਪ੍ਰਥਮ ਭੱਜ ਗਿਆ ਮੁੜ ਕੇ ਅਸੀਂ 10 ਮਿੰਟ ਉੱਤੇ ਬੈਠੇ ਰਹੇ 4:00 ਵਜੇ ਦੋ ਤਿੰਨ ਮਿੰਟ ਦੇ ਕਰੀਬ ਸਾਡੇ ਕੋਲ ਗਲੀ ਚ ਆਇਆ ਵਾ ਤੇ ਗਲੀ ਜਨੇ ਫੈਰ ਮਾਰਦੇ ਤੇ ਨੇ ਨੌ ਫੈਰ ਮਾਰੇ ਨੇ 6-7 ਲੰਬੇ ਨੇ ਇਹਨਾਂ ਨੂੰ ਬਾਕੀ ਵੇਖੋ ਜੀ ਹੈ ਤੇ ਗੰਦਾ ਰਾਜੀ ਹੈ ਨਾ ਕਿ ਫਰੋਤੀਆਂ ਮੰਗ ਰਹੇ ਨੇ ਆਪਣੀ ਕਮਾ ਕੇ ਖਾਓ ਸਾਡੇ ਕੋ ਕੀ ਮੈਨੂੰ ਜਦੋਂ ਇਹ ਫੋਨ ਕਰਦਾ ਮੇਰੇ ਕੋ ਆਡੀਓ ਕਲਿੱਪ ਨੇ ਸਾਰਾ ਵੀਡੀਓ ਵੀ ਇਹਦੀਆਂ ਹੈਗੀਆਂ ਨੇ ਮੈਸੇਜ ਵੀ ਹੈਗੇ ਵਾਇਸ ਮੈਸੇਜ ਵੀ ਹੈਗੇ ਤੇ ਸਾਡੇ ਲਾਗੇ ਗਵਾਂਢੀ ਦੱਸਦਾ ਵਾ ਮੈਨੂੰ ਤਾਂ ਜਾਣੀ ਨਾ ਪਛਾਣਿਆ ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ ਮੈਂ ਕਿਹਾ ਯਾਰ ਅਸੀਂ ਖੇਤੀਬਾੜੀ ਕਰਦੇ ਆਂ ਕੀ ਧਿਆਨ ਸਾਨੂੰ ਹਨਾ ਤੰਗ ਨਾ ਕਰ ਇਹੋ ਗੱਲ ਕਹਿੰਦਾ ਮੇਰੇ ਪੈਸੇ ਘਰ ਦੇ ਦਿਓ ਮੇਰੇ ਪੈਸੇ ਘਰ ਦੇ ਦਿਓ ਤੇ ਅਸੀਂ ਕਿੱਥੋਂ ਦੇ ਸਕਨੇ ਆਂ ਅਸੀਂ ਤੇ ਇਹੋ ਮੰਗ ਕਰਦੇ ਆਂ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸ਼ਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ 'ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਤੌਰ 'ਨਾ ਸੌਂ ਸਕੇ ਤੇ ਨਿਆਰੇ ਲੈ ਸਕੇ ਇਹੋ ਜਿਹਾ ਸਰਕਾਰ ਦੀ ਵੀ ਨਾਕਾਮੀ ਆ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇੱਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਹੈ ਖਤਮ ਕੀਤੀ ਜਾਵੇ ਗੁੰਡਾਗਰਦੀ ਖਤਮ ਕਰਨੀ ਹੋਵੇ ਇੱਕ ਮਿੰਟ ਲੱਗਦਾ ਪਰ ਇਸ ਚੀਜ਼ ਵੱਲ ਖਿਆਲੀ ਹੈ ਨਹੀਂ ਤੁਹਾਨੂੰ ਤਾਂ ਸਿਕਿਉਰਟੀ ਮਿਲੀ ਹੀ ਹੈ ਜੋ ਵੀ ਤਬਾਹੂਤ ਸੀ ਉਹਨਾਂ ਤਾਂ ਉਤਾਰ ਗਏ ਦੇਖੋ ਜੀ ਸਿਕਿਉਰਟੀ ਪ੍ਰਸ਼ਾਸਨ ਨੇ ਨਹੀਂ ਵੇਖੋ ਇਹਨਾਂ ਦਿੱਤੀ ਹੈ ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਟੀ ਹੈਗੀ ਹੈ ਇਹਨਾਂ ਕੋਲ ਪਰ ਫਿਰ ਵੀ ਉਹਨਾਂ ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ ਤੇ ਲੋ ਵੱਡਾ ਹੀ ਹੈ ਤੇ ਮਾਰੇ ਫਾਇਰ ਤੇ ਬਸ ਘੋੜਾ ਇੱਕ ਨਪਿਆ ਵਾ ਵੀਡੀਓ ਕਲਿੱਪ ਦੇ ਵਿੱਚ 8-9 ਮਰ ਗਿਆ ਵਾ ਸਰ ਜੀ ਇਸ ਗੇਓਂ ਕੀ ਦਾ ਮਾਮਲਾ ਉਹਨਾਂ ਨੂੰ ਦੁਬਾਰਾ ਪਿਕਰ ਦੇ ਦੇਖੋ ਜੀ ਫਾਇਰ ਦੋ ਕੀਤੇ ਹੋਣਾ ਉੱਪਰ ਹੀ ਮੇਰੇ ਨਾਲ ਸੀ ਭੱਜ ਗਏ ਫਿਰ ਲੱਭੇ ਨੇ ਕਿੰਨੇ ਜਣੇ ਜਿਹੜੇ ਹਮਲਾ ਕਰਾ ਇਹ ਫਿਲਹਾਲ ਦੋ ਜਣੇ ਹੀ ਇੱਕ ਪਿਛੇ ਰਹਿ ਗਿਆ ਵਾ ਇੱਕ ਅੱਗੇ ਆਇਆ ਕੱਤੇ ਮੋਟਰਸਾਈਕਲ ਤੇ ਠੀਕ ਹੈ ਪ੍ਰਸ਼ਾਸਨ ਪੁੱਜਿਆ ਕੇ ਮੇਰਾ ਸਹਾਯੋਗ ਹੋ ਕੇ ਡੇੜਿਆ ਤੁਹਾਨੂੰ ਨਾਲ ਐਸ ਐਚਓ ਸਾਹਿਬ ਆਏ ਸੀ ਡਿਪਟੀ ਸਾਹਿਬ ਆਏ ਸੀ ਤੇ ਪਰਚਾ ਵੀ ਦਰਜਾ ਬਾਕੀ ਡੇ ਕਾਰਵਾਈ ਕਰਨਗੇ ਬਾਕੀ ਪ੍ਰਸ਼ਾਸਨ ਕੋ ਇਹੋ ਮੰਗਿਆ ਕਾਰਵਾਈ ਕਰੋ ਹਰ ਸੇਮਨ ਤੋਂ ਮੁੱਢਾ ਆਪਣੇ ਤੋਂ ਦਾ ਫੈਰ ਕੇ ਦਾ ਇਹਦਾ ਚਾਰ ਕੁੜੀ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਗੋਲੀਆਂ ਮਾਰਦੀਆਂ ਜੋ ਉਹਨਾਂ ਤੋਂ ਸਾਥੇ ਵਿਅਕਤੀ ਜਿਹੜੇ ਮੁਰਸਾਂ ਤੇ ਆਏ ਤੇ ਮੈਂ ਉਸ ਨਾਲ ਇੱਥੇ ਬੱਚਾ ਸੀ ਮੇਰੇ ਵਿਆਹ ਇਹਨੇ ਕੋ WhatsApp ਕਾਲ ਵੀ ਆਈ ਆ ਇਹ ਤਰ ਤੋਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਫੌਰ ਬਦਗੱਤੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ ਇਹਨੂੰ ਇਹਨਾਂ ਧਮਕੀਆਂ ਦਿੱਤੀਆਂ ਲੜਾ ਮੜਾ ਕੱਢੀਆਂ ਨੂੰ ਇਹ ਆਪ ਕੇ ਹੀ ਮੁਕਰਵਾਦਨ ਕਰ ਲਿਆ ਤੇ ਤੁਸੀਂ ਨੂੰ ਕੇਸ ਕਰਦੀ ਕੋਈ ਸਵਾਰਥੀ ਮਾਲਾ ਇਹ ਸ਼ੇਰੋਂ ਦਾ ਫਾਇਦਾ ਹੋਇਆ ਉਹ 6 ਕੋਟ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੇ ਆਪਾਂ ਗਰਮਨ ਦਿੱਤਾ ਰਹੇ ਅਜੀਤ ਕਰਨਾਲ ਸਿੰਘ ਉਹਨੇ ਵੀ ਦੋ ਦੋ ਫਾਇਦਾ ਕੀਤੇ ਆ ਤੇ ਪਰ ਇਹ ਭੱਜ ਗਿਆ ਤੇ ਖੋਲੀ ਚਰੋਂ ਦਾ ਕਾਰਨ ਕੀ ਸੀ ਸਰ ਖੋਦੀ ਮੰਗਦਾ ਸੀ 50 ਲੱਖ ਰੁਪਏ ਦਾ ਕੰਪਲੈਨਟ ਦਿੱਤੀ ਆ ਹਾਂਜੀ ਕਿਲੇ ਕਰ ਦਿੱਤੇ ਇੱਕ ਗਰਮਨ ਦਿੱਤਾ ਹੈ ਕਿ ਜਿਹੜੀ ਪੁਰਾ ਟੈਕਨੋਲੋਜੀ ਕਿਨਾਂ ਹੋਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾ ਦਾ ਜੀ ਕਿਨੇ ਤੋਂ ਤੁਹਾਡੇ ਕੋਲ ਨੇ ਤੇ ਕੁਫਰੀ 2 ਮਹੀਨੇ ਹੋ ਗਏ ਕਿਨੇ ਕਹਿੰਦੇ ਸੀ ਕਿ ਜਿਹੜੇ ਫੇਰੇ ਦੋ ਜਣੇ ਦੋ ਜਣੇ ਗੁਰ ਸਾਹਿਬ ਦੇ ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਫੋਨ ਤੇ ਗੱਲ ਹੋਈ ਆ ਹਾਂ ਜੀ ਮੈਂ ਮੰਨ ਲਿਆ ਕੁਝ ਕੀ ਕਰਾਂ ਤੁਹਾਡੀ ਅਸੀਂ ਤੇਸ ਕਰ ਰਹੇ ਇਹਨਾਂ ਨੂੰ ਲਾਤੀ ਟੀਮ ਆਪ ਕੋਈ